ਸੋ ਨਿਹਾਲ। ਆਓ ਸਰਵਣ ਕਰੀਏ ਜੀ ਸਨਮਾਨ ਸਨਮਾਨਯੋਗ ਸਿੰਘ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਕਥਾ ਵਿਚਾਰਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋਂ। ਨਾ ਡਰੋਂ ਅਰ ਸਿਉ ਜਬ ਜਾਏ ਲਰੋਂ, ਨਿਸ਼ਚੇ ਕਰ ਆਪਣੀ ਜੀਤ ਕਰੋ। ਅਰ ਸਿੱਖ ਹਉ ਆਪਣੀ ਹੀ ਮਨ ਕੋ, ਇਹ ਲਾਲਚ ਹਉ ਗੁਣ ਤੋਂ ਉਚਰੋਂ। ਜਬ ਆਪ ਕੀ ਔਦ ਨਿਧਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਨਾਸਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀ, ਬੋਰਡਾਂ ਦੇ ਮੁਤਾਬਕ ਇਹ ਆਪਾਂ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕਰਕੇ ਸਮਾਗਮ ਕਰ ਰਹੇ ਹਾਂ। ਇਹਦੇ ਦੋ ਪੱਖ ਨੇ, ਇੱਕ ਜਨਮ ਤੇ ਦੂਜਾ ਸ਼ਹੀਦ। ਯਾਦ ਰੱਖਣਾ, ਕੱਲਾ ਜੰਮਣ ਕਰਕੇ ਕੋਈ ਮਹਾਨ ਨਹੀਂ।
ਆਪਾਂ ਜਿੰਨੇ ਬੈਠੇ ਹਾਂ, ਸਾਡਾ ਸਾਰਿਆਂ ਦਾ ਜਨਮ ਹੋਇਆ। ਸਾਡੇ ਤੋਂ ਪਹਿਲਾਂ ਸਾਡੇ ਪਿਓ ਦਾਦੇ ਪੜਦਾਦੇ ਕਈ ਪੀੜ੍ਹੀਆਂ ਲੰਘੀਆਂ, ਲੇਕਿਨ ਉਹਨਾਂ ਨੂੰ ਚੇਤੇ ਕੋਈ ਨਹੀਂ ਕਰਦਾ। ਚੇਤੇ ਉਹਨਾਂ ਨੂੰ ਕਰੀਦਾ ਹੈ ਜਿਹੜੇ ਆਪਣੇ ਜਨਮ ਨੂੰ ਸਫਲਾ ਕਰ ਗਏ। ਆਪਾਂ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦੇ ਹਾਂ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਇਸ ਪੰਕਤੀ ਵਿੱਚ ਦੋ ਪੱਖ ਨੇ। ਪਹਿਲਾ ਜਨਮ ਵੀ ਆਇਆ ਤੇ ਦਰਗਹਿ ਚੱਲਿਆ ਤੋਂ ਭਾਵ ਪਰਮਾਤਮਾ ਦਰਗਾਹ ਵਿੱਚ ਚੱਲਿਆ ਮੌਤ। ਪਰ ਸਫਲੇ ਕਿਉਂ ਨੇ? ਉਹਨਾਂ ਨੇ ਆਪਣੇ ਜਨਮ ਨੂੰ ਸਵਾਰਿਆ। ਮੇਰੇ ਤੋਂ ਪਹਿਲਾਂ ਗੁਰਮੁਖ ਪਿਆਰਿਆਂ ਨੇ ਬਾਬੇ ਹਨੂਮਾਨ ਸਿੰਘ ਦੀ ਮਾਂ ਦਾ ਜ਼ਿਕਰ ਕੀਤਾ, ਮਾਤਾ ਹਰਨਾਮ ਕੌਰ ਦਾ। ਦੁਨੀਆ ਦੇ ਧਰਮ ਗ੍ਰੰਥਾਂ ਦਾ ਮੁਤਾਲਿਆ ਕਰੀਏ, ਹਰ ਮਹਾਂਪੁਰਸ਼ ਦੇ ਜੀਵਨ 'ਚ ਉਹਦੀ ਮਾਂ ਦਾ ਅਹਿਮ ਹਿੱਸਾ ਹੈ। ਯਾਦ ਰੱਖਣਾ, ਮਾਂ ਇੰਨੀ ਮਹਾਨ ਹੈ, ਮੇਰੇ ਸਾਹਮਣੇ ਇੱਕਦਮ ਗੁਰਬਾਣੀ ਵਿੱਚੋਂ ਸ਼ਬਦ ਚੇਤੇ ਆ ਗਿਆ ਹੈ। ਅਸੀਂ ਸਿੱਖ ਗੁਰੂ ਅਰਜਨ ਦੇਵ ਤੋਂ ਵੱਡੇ ਕਿਸੇ ਦੇਵਤੇ ਨੂੰ ਨਹੀਂ ਮੰਨਦੇ। ਇਹਦਾ ਭਾਵ ਇਹ ਨਹੀਂ ਕਿ ਅਸੀਂ ਉਹਨਾਂ ਦਾ ਸਤਿਕਾਰ ਨਹੀਂ ਕਰਦੇ, ਸਤਿਕਾਰ ਕਰਦੇ ਹਾਂ, ਲੇਕਿਨ ਸਾਡੀ ਨਿਗਾਹ ਵਿੱਚ ਗੁਰੂ ਅਰਜਨ ਦੇਵ ਤੋਂ ਵੱਡੀ ਕੋਈ ਹਸਤੀ ਨਹੀਂ। ਕਿਉਂ? ਕਿਉਂਕਿ ਗੁਰਬਾਣੀ ਦੀਆਂ ਪੰਕਤੀਆਂ ਨੇ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਤੇ ਨਾਲ ਇਹ ਵੀ ਪੰਕਤੀ, ਗੁਰੂ ਅਰਜਨ ਪਰਤੱਖ ਹਰ। ਅਸੀਂ ਧਰਮ ਗ੍ਰੰਥਾਂ ਦਾ ਮੁਤਾਲਿਆ ਕਰਦੇ ਹਾਂ, ਉੱਥੇ ਅਸੀਂ ਪੜ੍ਹਦੇ ਵੀ ਇਹ ਬ੍ਰਹਮਾ ਦਾ ਅਵਤਾਰ ਹੈ, ਇਹ ਵਿਸ਼ਨੂੰ ਦਾ ਅਵਤਾਰ ਹੈ, ਇਹ ਸ਼ਿਵ ਜੀ ਦਾ ਅਵਤਾਰ ਹੈ, ਲੇਕਿਨ ਕੇਵਲ ਤੇ ਕੇਵਲ ਗੁਰੂ ਅਰਜਨ ਦੇਵ ਜੀ ਨੂੰ ਸਿੱਧਾ ਰੱਬ ਕਿਹਾ ਗਿਆ। ਦਸਮ ਗ੍ਰੰਥ ਦੀ ਬਾਣੀ ਪੜ੍ਹੀਏ ਨਾ, ਉੱਥੇ ਵਿਸ਼ਨੂੰ ਦੇ ਚੌਵੀ ਅਵਤਾਰਾਂ ਦਾ ਜ਼ਿਕਰ ਅਜੇ ਬਾਈ ਹੋ ਗਏ ਤੇ ਦੋ ਅਜੇ ਹੋਣੇ ਨੇ, ਕਲਕੀ ਤੇ ਮੀਰ ਮਹਿੰਦੀ। ਵਿਆਸ ਰਿਖੀ ਨੂੰ, ਕਾਲੀਦਾਸ ਨੂੰ ਬ੍ਰਹਮਾ ਦਾ ਅਵਤਾਰ ਕਰਕੇ ਲਿਖਿਆ। ਕਾਲੀਦਾਸ ਤੇ ਵਿਆਸ ਰਿਖੀ ਇਹ ਬ੍ਰਹਮਾ ਦੇ ਅਵਤਾਰ ਲਿਖੇ ਹੋਏ ਨੇ। ਪਾਰਸਨਾਥ ਤੇ ਦੱਤਾਤਰੇਯ ਇਹਨਾਂ ਨੂੰ ਇਸੇ ਤਰ੍ਹਾਂ ਗੁਰਮੁਖੋ ਸ਼ਿਵ ਜੀ ਦਾ ਅਵਤਾਰ ਦੱਸਿਆ ਗਿਆ। ਲੇਕਿਨ ਗੁਰੂ ਅਰਜਨ ਦੇਵ ਦੇ ਬਾਰੇ ਕਹਿੰਦੇ ਵੀ ਗੁਰੂ ਅਰਜਨ ਦੇਵ ਖੁਦ ਆਪ ਰੱਬ ਹੈ।
ਬੇਨਤੀ ਕੀਤੀ, ਪੁੱਛਿਆ ਵੀ ਮਹਾਰਾਜ ਤੁਹਾਨੂੰ ਕਹਿੰਦੇ ਰੱਬ ਜੇ ਤੁਸੀਂ, ਇਹਦੀ ਬੈਕਗਰਾਉਂਡ ਕੀ, ਦਾ ਪਿਛੋਕੜ ਕੀ ਹੈ? ਉਹਨਾਂ ਨੇ ਕਲੀਅਰ ਕੱਟ ਗੁਰੂ ਕੀ ਬਾਣੀ 'ਚ ਲਿਖਿਆ ਹੈ, ਆਸਾ ਮਹੱਲਾ ਪੰਜਵਾਂ, ਪੂਤਾ ਮਾਤਾ ਕੀ ਅਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਇਹਦਾ ਅਰਥ ਇਹ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਮੇਰੀ ਮਾਂ ਭਾਨੀ ਦੀ ਅਸੀਸ ਕਰਕੇ ਮੈਂ ਇੱਥੇ ਪਹੁੰਚਿਆ ਹਾਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀ ਮਾਂ ਮਾਤਾ ਭਾਨੀ ਜੀ ਨੇ, ਜੋ ਗੁਰੂ ਅਮਰਦਾਸ ਪਾਤਸ਼ਾਹ ਦੀ ਛੋਟੀ ਸਪੁੱਤਰੀ ਸੀ। ਅਸੀਂ ਮਨ 'ਚ ਵਿਚਾਰ ਕਰਾਂਗੇ ਵੀ ਮਾਂ ਭਾਨੀ ਦੀ ਅਸੀਸ ਵਿੱਚ ਇੰਨੀ ਤਾਕਤ ਆਈ ਕਿੱਥੋਂ? ਸੀਸਾਂ ਤਾਂ ਜਿੰਨੀਆਂ ਮਾਈਆਂ ਨੇ ਦਿੰਦੀਆਂ ਨੇ ਨਾ, ਲੇਕਿਨ ਮਾਂ ਭਾਨੀ ਦਾ ਇਹ ਪਿਛੋਕੜ ਕੀ ਹੈ, ਉਹਦੇ 'ਚ ਹੱਥ ਉਹਦੀ ਅਸੀਸ ਵਿੱਚ ਇੰਨੀ ਬਰਕਤ ਹੈ, ਇਹਦਾ ਕਾਰਨ ਉਹਦਾ ਕਾਰਨ ਗੁਰਮੁਖੋ ਇਤਿਹਾਸ 'ਚ ਲਿਖਿਆ ਕਿ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਤੁਸੀਂ ਗੋਇੰਦਵਾਲ ਸਾਹਿਬ ਜਾਓ, ਉੱਥੇ ਤੁਸੀਂ ਆਮ ਕਰਕੇ ਬਾਉਲੀ ਸਾਹਿਬ ਇਸ਼ਨਾਨ ਕਰਕੇ ਤੇ ਮੱਥਾ ਟੇਕ ਕੇ ਆ ਜਾਂਦੇ ਹੋ। ਉੱਥੇ ਹੋਰ ਵੀ ਕਈ ਅਸਥਾਨ ਨੇ ਜਿਨ੍ਹਾਂ 'ਚ ਇਹ ਗੁਰਦੁਆਰਾ ਸਾਹਿਬ ਹੈ ਚੁਬਾਰਾ ਸਾਹਿਬ। ਇਹ ਚੁਬਾਰੇ ਸਾਹਿਬ ਵਾਲੀ ਥਾਂ ਤੇ ਗੁਰੂ ਅਮਰਦਾਸ ਪਾਤਸ਼ਾਹ ਦੀ ਰਿਹਾਇਸ਼ ਸੀ। ਇਹ ਚੁਬਾਰੇ ਚੋਂ ਥੱਲੇ ਉਤਰੇ ਨੇ ਗੁਰੂ ਅਮਰਦਾਸ ਮਹਾਰਾਜ। ਇਹਦੇ ਨਾਲ ਕਿਉਂਕਿ ਜਦੋਂ ਅਸੀਂ ਕਥਾ ਕਰਦੇ ਸੀ ਹਰ ਪੁਆਇੰਟ ਨੋਟ ਕਰਦੇ ਹਾਂ। ਉਹ ਚੁਬਾਰੇ ਦੇ ਵਿੱਚ ਕਿੱਲੀ ਗੱਡੀ ਹੈ, ਉਹ ਕਿੱਲੀ ਅੱਜ ਵੀ ਹੈ। ਕਿਉਂ? ਉੱਥੇ ਲਿਖਿਆ ਵੀ ਗੁਰੂ ਅਮਰਦਾਸ ਪਾਤਸ਼ਾਹ ਖਲੋ ਕਰਕੇ ਬੁਢਾਪਾ ਉਮਰ ਹੈ ਤੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ। ਆਪਾਂ ਕਹਾਂਗੇ ਵੀ ਗਿਆਨੀ ਜੀ ਖਲੋਣ ਨਾਲ ਕੀ ਹੁੰਦਾ ਹੈ? ਇਹ ਆਪਾਂ ਕਿਉਂਕਿ ਸਾਡਾ ਸੁਭਾਅ ਹਰ ਗੱਲ ਤੇ ਸ਼ੰਕਾ ਕਰਨਾ। ਉਹਦਾ ਭਾਵ ਹੈ ਵੀ ਆਪਾਂ ਬਾਣੀ 'ਚ ਪੜ੍ਹਦੇ ਹਾਂ ਸਾਵਧਾਨ ਇਕਾਗਰ ਚੀਤ। ਗੁਰੂ ਅਮਰਦਾਸ ਪਾਤਸ਼ਾਹ ਉਹ ਖਲੋ ਕੇ ਤਾਂ ਪਾਠ ਕਰਦੇ ਵੀ ਬਿਲਕੁਲ ਸਾਵਧਾਨ ਹੋ ਕਰਕੇ ਪ੍ਰਮਾਤਮਾ ਦਾ ਨਾਮ ਲਿਆ ਜਾਏ। ਆਪਾਂ ਤਾਂ ਫਾਹ ਵੱਢਦੇ ਹਾਂ। ਮੈਂ ਤਕਰੀਬਨ ਹਰ ਰੋਜ਼ ਕਥਾ ਵਿੱਚ ਕਹਿੰਦੇ ਹਾਂ, ਮੈਂ ਪੰਜਾਂ ਮਿੰਟਾਂ 'ਚ ਬਾਣੀ ਨਿਬੇੜ ਕੇ ਆਇਆ। ਮੈਂ ਕਿਹਾ ਵਾਹਿਗੁਰੂ ਕਿਰਪਾ ਕਰੇ ਤੂੰ ਨਿਬੜ ਜਾਏ, ਬਾਣੀ ਨਹੀਂ ਨਿਬੜਨੀ। ਮੇਰੀ ਗੱਲ ਨੂੰ ਚਿੱਥੋ। ਨਿਬੇੜਨ ਦਾ ਭਾਵ ਤਾਂ ਮੈਂ ਫਾਹ ਵੱਢ ਕੇ ਦਵਾ ਦਵਾ ਆਇਆ। ਮੇਰਾ ਜੋ ਆਪਣੀ ਜ਼ਿੰਦਗੀ ਦਾ ਤਜਰਬਾ, ਜੋ ਮੈਂ ਪੜ੍ਹਿਆ, ਜੋ ਮੈਂ ਸੁਣਿਆ, ਜੋ ਮੈਂ ਵਿਚਾਰਿਆ, ਗੁਰਬਾਣੀ ਰਸ ਲੈਣ ਲਈ, ਰਸ ਲੈਣ ਲਈ।
ਜਿੱਦਣ ਮੈਨੂੰ ਦਰਬਾਰ ਸਾਹਿਬ ਦੇ ਸਿੰਘ ਸਾਹਿਬ ਦੀ ਪਦਵੀ ਮਿਲੀ ਹੈ ਨਾ, ਤੇ ਹੁਕਮਨਾਮਾ ਮੈਨੂੰ ਮੈਂ ਲਿਆ, ਹੈੱਡ ਗ੍ਰੰਥੀ ਗਿਆਨੀ ਪੂਰਨ ਸਿੰਘ ਸਨ, ਉਹ ਚੌਰ ਕਰਦੇ ਸਨ ਤੇ ਕਹਿੰਦੇ ਜੀ ਸਿੰਘ ਸਾਹਿਬ ਜੀ ਹੁਕਮਨਾਮਾ ਲਓ। ਉਸ ਦਿਨ ਹੁਕਮਨਾਮਾ ਸੀ, ਰਸਨਾ ਗੁਣ ਗੋਪਾਲ ਨਿਤ ਗਾਇਣ, ਸਾਂਤ ਸਹਿਜ ਰਹਿਸ ਮਨ ਉਪਜਿਓ, ਸਗਲੇ ਦੁੱਖ ਪਲੈਣ। ਗੁਰਮੁਖਾ ਗੋਬਿੰਦ ਦੇ ਗੁਣ ਗਾ, ਰਸਨਾ ਗੁਣ ਗੋਪਾਲ ਨਿਤ ਗੈਣ, ਸਾਂਤ ਸਹਿਜ ਰਹਿਸ ਮਨ ਉਪਜਿਓ, ਸਗਲੇ ਦੁੱਖ ਪਲੈਣ। ਜੇ ਟਿਕਾ ਨਾਲ ਸ਼ਾਂਤੀ ਨਾਲ ਇਹ ਬਾਣੀ ਪੜ੍ਹ ਲੈ, ਤੇਰੇ ਤਮਾਮ ਦੁੱਖ ਕੱਟੇ ਜਾਣ। ਤੇ ਆਪਾਂ ਤਾਂ ਕੰਮ ਨਿਬੇੜਨ ਦਾ ਕਰਦੇ ਹਾਂ। ਗੁਰੂ ਅਮਰਦਾਸ ਪਾਤਸ਼ਾਹ ਚੁਬਾਰੇ ਚੋਂ ਥੱਲੇ ਉਤਰ ਰਹੇ ਨੇ ਤੇ ਸੁਭਾਵਿਕ ਆਪਣੀ ਧੀ ਮਾਤਾ ਭਾਨੀ ਜੀ ਨੂੰ ਕਹਿਣ ਲੱਗੇ। ਗੁਰੂ ਅਮਰਦਾਸ ਪਾਤਸ਼ਾਹ ਦੀਆਂ ਦੋ ਧੀਆਂ ਸਨ, ਦੋ ਸਾਹਿਬਜ਼ਾਦੇ ਸਨ। ਸਾਰਿਆਂ ਤੋਂ ਵੱਡੀ ਦਾ ਨਾਮ ਹੈ ਦਾਨੀ, ਦੋ ਨੰਬਰ ਤੇ ਬਾਬਾ ਮੋਹਨ ਜੀ, ਤੀਜੇ ਤੇ ਬਾਬਾ ਮੋਹਰੀ ਜੀ, ਤੇ ਸਾਰਿਆਂ ਤੋਂ ਛੋਟੀ ਸੀ ਮਾਂ ਭਾਨੀ ਜੀ। ਔਰ ਮੈਂ ਇਹ ਵੀ ਪੜ੍ਹਿਆ ਵੀ ਜਿਵੇਂ ਆਪਾਂ ਬੱਚਿਆਂ ਨੂੰ ਲਾਡ ਨਾਲ ਨਿੱਕੇ ਨਿੱਕੇ ਨਾਂ ਰੱਖਦੇ ਨੇ ਨਾ, ਮਾਤਾ ਭਾਨੀ ਨੂੰ ਗੁਰੂ ਅਮਰਦਾਸ ਮੋਹਣੀ ਕਰਕੇ ਬੁਲਾਉਂਦੇ ਸਨ, ਇਹ ਮੇਰੀ ਮੋਹਣੀ ਧੀ ਹੈ। ਕਹਿਣ ਲੱਗੇ, ਮੋਹਣੀਏ, ਜੇ ਭਲਾ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ, ਤੂੰ ਕੀ ਕਰੇ? ਧਿਆਨ ਜੇ ਆਪਾਂ ਸ਼ਹੀਦਾਂ ਨੂੰ ਚੇਤੇ ਕਰ ਰਹੇ ਹਾਂ, ਜਨਮ ਦੀ ਗੱਲ ਕਰ ਰਹੇ ਹਾਂ। ਮਾਤਾ ਭਾਨੀ ਜੀ ਨੂੰ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਧੀਏ ਰਾਣੀਏ, ਜੇ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ, ਤੂੰ ਕੀ ਕਰੇ? ਨਮਸਕਾਰ ਗੁਰੂ ਅਮਰਦਾਸ ਜੀ ਨੂੰ, ਨਮਸਕਾਰ ਮਾਂ ਭਾਨੀ ਜੀ ਨੂੰ। ਕਹਿਣ ਲੱਗੀ, ਪਿਤਾ ਜੀ ਮੈਂ ਤੁਹਾਡੀ ਰਜਾ 'ਚ ਰਵਾਂਗੀ। ਆਪਣੇ ਵਰਗੇ ਹੁੰਦੇ ਪੱਟਣ ਲੱਗ ਪੈਂਦੇ। ਇੱਕ ਮੈਂ ਹੋਰ ਤਵਾ ਲਾ ਦਿਆਂ, ਜਿਹੜਾ ਆ ਫੋਨ ਆ ਨਾ, ਇਹਦਾ ਮੈਂ ਨਾਂ ਰੱਖਿਆ ਜੇ ਕਲਯੁਗ। ਕਿਉਂ? ਇਹਦਾ ਬੇੜਾ ਗਰਕ ਹੋ ਜਾਏ। ਸਵੇਰ ਦਾ ਮੈਨੂੰ ਇੱਕ ਫੋਨ ਨਹੀਂ ਆਇਆ, ਹੁਣ ਕਥਾ ਕਰਨ ਲੱਗਾ ਤੇ ਆ ਗਿਆ। ਕਲਯੁਗ ਦਾ ਭਾਵ ਹੁੰਦਾ ਜਿਹੜਾ ਸਾਨੂੰ ਪਰਮਾਤਮਾ ਨੂੰ ਤੋੜ ਕੇ ਕਲੇਸ਼ ਵਾਲੇ ਪਾਸੇ ਪਾਵੇ ਨਾ। ਮੈਂ ਇਹਦਾ ਨਾਂ ਤਾਂ ਰੱਖਿਆ, ਇਹਨੂੰ ਤੁਸੀਂ ਆਪਣੇ ਕੋਲ ਨਵਾਂ ਨਾਂ ਆਪਣੇ ਕੋਲ ਪਲੱਸ ਕਰ ਲਓ ਵੀ ਗਿਆਨੀ 'ਚ ਨਵਾਂ ਨਾਂ ਰੱਖ ਕੇ ਮੋਬਾਈਲ ਨੂੰ ਕਲਯੁਗ ਕਿਹਾ ਕਰੋ। ਮੈਂ ਕਥਾ ਕਰਨ ਹਟ ਗਿਆ ਨਾ, ਇਹਨੂੰ ਅੱਗ ਲੱਗ ਜੇ ਨੇ ਬੰਦ ਹੋ ਜਾਣਾ, ਮੁੜ ਕੇ ਨਹੀਂ ਕਿਸੇ ਨੇ ਕਰਨਾ। ਇਹ ਕਲਯੁਗ ਦਾ ਪਹਿਰਾ ਵਰਤ, ਕਲਯੁਗ ਦਾ ਭਾਵ ਹੁੰਦਾ ਕਿ ਸੱਤ ਨਾਲ ਜੋੜ ਕੇ ਸਾਨੂੰ ਕਲਪਨਾ ਵਾਲੇ ਪਾਸੇ ਵੱਲ ਜੋੜੇ, ਉਹਨੂੰ ਕਹਿੰਦੇ ਕਲਯੁਗ।
ਮੈਂ ਗੁਰੂ ਦੀ ਵਡਿਆਈ ਕਰ ਰਿਹਾ ਸਾਂ, ਇਹਦੇ ਤੋਂ ਵੱਡਾ ਕੀ ਹੈ? ਫੱਟ ਆ ਗਿਆ, ਮੰਜੀ ਸਾਹਿਬ ਹੀ ਆਉਂਦਾ। ਗੁਰੂ ਸਾਡੇ ਤੇ ਮਿਹਰ ਕਰੇ, ਸਾਨੂੰ ਗੁਰੂ ਪਾਤਸ਼ਾਹ ਬਚਾਈ ਰੱਖੇ। ਔਰ ਇਹ ਏਡਾ ਕੜਮਾ ਹੈ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਨਾ, ਤੇ ਸਭ ਤੋਂ ਪਹਿਲਾ ਸ਼ਬਦ ਗੁਰੂ ਪਾਤਸ਼ਾਹ ਨੇ ਕਲਯੁਗ ਦੇ ਪ੍ਰਥਾਇਆ ਚਾਰਨਾ ਕੀਤਾ ਹੈ। ਕਿਵੇਂ ਕਲਯੁਗ ਵਰਤਦਾ ਹੈ? ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ, ਮਤ ਦੇਖ ਭੂਲਾਂ ਵਿਸਰੈ, ਤੇਰੇ ਚਿੱਤ ਨਾ ਆਵੇ ਨਾ ਹੋ। ਵਾਹਿਗੁਰੂ ਮੇਰੇ ਤੇ ਮਿਹਰ ਕਰੀਂ, ਮੇਰਾ ਬਚਾਅ ਰੱਖੀਂ। ਇਹ ਨਹੀਂ ਵੀ ਚੰਗੇ ਮਕਾਨਾਂ 'ਚ ਮੈਂ ਸੁੱਤਾ ਰਵਾਂ। ਧਰਤੀ ਤਾਂ ਹੀਰੇ ਲਾਲ ਜੜਤੀ, ਪਲਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ, ਕਰੇ ਰੰਗ ਪਸਾਓ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾ ਹੋ। ਤੇ ਤੀਜੀ ਪੌੜੀ ਹੈ, ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ, ਲੋਕ ਰਾਖੇ ਭਾਓ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾ ਹੋ। ਮੇਰੇ ਕੋਲ ਸ਼ਕਤੀ ਹੋਵੇ, ਲੋਕੀ ਮੇਰਾ ਸਤਿਕਾਰ ਕਰਨ, ਪਰ ਮੇਰੇ ਤੇ ਮਿਹਰ ਕਰੀਂ, ਮੈਂ ਤੈਨੂੰ ਭੁੱਲਾਂ ਨਾ। ਇਹਦੀ ਚੌਥੀ ਪੌੜੀ ਹੈ, ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਆਓ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾ ਆਓ। ਜਿਹੜਾ ਇਹ ਤਖਤ ਹੈ ਨਾ, ਹਵਾ ਦੇ ਬੁੱਲੇ ਵਰਗਾ, ਅੱਜ ਕੋਈ ਬੈਠਾ ਤੇ ਕੱਲ੍ਹ ਕੋਈ ਬਹਿ ਜਾਏਗਾ, ਇੱਥੇ ਕਿਸੇ ਰਹਿਣਾ ਨਹੀਂ। ਇਹ ਸੁਭਾਵਿਕ ਵਿੱਚੋਂ ਇਹ ਟੈਲੀਫੋਨ ਕਰਕੇ ਗੱਲ ਆ ਗਈ। ਗੁਰਦੇਵ ਕਹਿਣ ਲੱਗੇ ਵੀ ਧੀਏ ਭਾਨੀਏ, ਜੇ ਤੇਰੇ ਸਿਰ ਦਾ ਸਾਈਂ ਰਾਮਦਾਸ ਗੁਜ਼ਰ ਜਾਏ ਕੀ ਕਰੇ? ਉਥੇ ਲਿਖਿਆ ਵੀ ਮਾਂ ਭਾਨੀ ਜੀ ਨੇ ਆਪਣੀ ਨੱਥ ਚੰਗੇਰ ਵਿੱਚ ਪਾ ਕੇ ਕਹਿਣ ਲੱਗੀ, ਪਿਤਾ ਜੀ ਮੈਂ ਤੁਹਾਡੇ ਭਾਣੇ 'ਚ ਰਹਾਂ ਜੀ ਰਹਾਂਗੀ। ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਧੀਏ ਭਾਨੀਏ, ਜੇ ਤੇਰੇ 'ਚ ਇੰਨਾ ਬਲ ਹੈ ਨਾ, ਤੂੰ ਇਹਨਾਂ ਭਾਣੇ ਨੂੰ ਮੰਨਦੀ ਹੈ ਤੇ ਚੰਗਾ, ਅਸੀਂ ਆਪਣੀ ਜ਼ਿੰਦਗੀ 'ਚੋਂ ਛੇ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਕੱਟ ਕੇ ਤੇਰੀ ਝੋਲੀ 'ਚ ਪਾ ਦਿੱਤੇ। ਮੈਂ ਆਮ ਮੰਜੀ ਸਾਹਿਬ ਬੋਲਦਾ ਰਹਿੰਦਾ, ਮਾਂ ਭਾਨੀ ਵਰਗੀ ਧੀ ਨਹੀਂ ਮਿਲਣੀ ਤੇ ਗੁਰੂ ਅਮਰਦਾਸ ਵਰਗਾ ਪਿਓ ਨਹੀਂ ਜੇ ਮਿਲਣਾ। ਕਹਿਣ ਲੱਗੇ, ਧੀਏ ਭਾਨੀਏ, ਮਾਪੇ ਧੀਆਂ ਨੂੰ ਦਿੰਦੇ ਆਏ, ਚੰਗਾ ਮੈਂ ਆਪਣੀ ਉਮਰ ਦੇ ਵਿੱਚੋਂ ਛੇ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਕੱਟ ਕੇ ਤੇਰੀ ਝੋਲੀ 'ਚ ਪਾਏ, ਸਵੇਰੇ ਅਸੀਂ ਸਰੀਰ ਛੱਡ ਜਾਂਗੇ ਤੇ ਤੇਰੇ ਪਤੀ ਨੂੰ ਗੁਰਤਾ ਗੱਦੀ ਦੇ ਦਿੱਤੀ ਜਾਵੇਗੀ। ਔਰ ਗੁਰੂ ਅਮਰਦਾਸ ਪਾਤਸ਼ਾਹ ਇਹ ਨਹੀਂ ਆਪਾਂ ਕਹਿੰਦੇ ਫਲਾਨਾ ਢਿੱਲਾ ਹੋਇਆ, ਉਹਨੂੰ ਆਹ ਹੋਇਆ ਤੇ ਆਹ ਹੋਇਆ ਤਾਂ ਅਸੀਂ ਛੱਡਿਆ। ਰਾਮਕਲੀ ਸੱਚ ਪੜ੍ਹਦੇ ਹਾਂ, ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ, ਮਤ ਮੈਂ ਪਿੱਛੇ ਕੋ ਰੋਵਸੀ ਸੋ ਮੈਂ ਮੂਲ ਨਾ ਭਾਇਆ। ਉਸ ਮਾਂ ਭਾਨੀ ਦੀ ਕੁੱਖ ਤੋਂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਇਹ ਆਪਣੇ ਭਰਾਵਾਂ ਵਿੱਚੋਂ ਸਾਰਿਆਂ ਤੋਂ ਛੋਟੇ ਸਨ।
ਸਾਰਿਆਂ ਤੋਂ ਵੱਡਾ ਬਾਬਾ ਪ੍ਰਿਥੀ ਚੰਦ, ਉਹਨਾਂ ਤੋਂ ਤਿੰਨ ਸਾਲ ਛੋਟੇ ਬਾਬਾ ਮਹਾਂਦੇਵ ਜੀ, ਤੇ ਮਹਾਂਦੇਵ ਤੋਂ ਤਿੰਨ ਸਾਲ ਛੋਟੇ ਨੇ ਗੁਰੂ ਅਰਜਨ ਦੇਵ ਮਹਾਰਾਜ। ਪੁੱਛਿਆ, ਮਹਾਰਾਜ ਤੁਹਾਨੂੰ ਰੱਬ ਕਿਉਂ ਕਹਿੰਦੇ ਨੇ? ਕਹਿੰਦੇ ਮੈਂ ਮਾਂ ਭਾਨੀ ਦੇ ਪੈਰਾਂ ਵਿੱਚ ਸਿਰ ਰੱਖ ਕੇ ਮੱਥਾ ਟੇਕਣਾ ਤੇ ਮੇਰੀ ਮਾਂ ਭਾਨੀ ਨੇ ਮੇਰਾ ਸਿਰ ਪਲੋਸ ਕੇ ਆਖਣਾ, ਪੂਤਾ ਅੱਜ ਕੀ ਬਹਿ ਗਿਆ। ਇੱਥੇ ਮੈਨੂੰ ਆਪਣਾ ਬਚਪਨ ਚੇਤੇ ਆਉਂਦਾ, ਤੁਸੀਂ ਕਹਿਣਾ ਵੀ ਗਿਆਨੀ ਸ਼ਾਇਦ ਝੂਠ ਬੋਲ ਗਏ ਨੇ। ਸਾਡੇ ਘਰ 'ਚ ਇੱਕ ਰਿਵਾਜ ਸੀ, ਜਦੋਂ ਵੀ ਅਸੀਂ ਨਵਾਂ ਕੱਪੜਾ ਕੋਈ ਪਾਉਂਦੇ ਸਾਂ, ਆਪਣੀ ਦਾਦੀ ਦੇ ਪੈਰਾਂ ਨੂੰ ਲਾ ਕੇ ਪਾਉਂਦੇ ਸਾਂ। ਮੇਰਾ ਚਾਚਾ ਕਬੱਡੀ ਦਾ ਪਲੇਅਰ ਸੀ, ਅਸੀਂ ਉਹਨੂੰ ਵੇਖਣਾ ਜਦੋਂ ਉਹਨੇ ਕਬੱਡੀ ਖੇਡਣ ਜਾਣਾ ਤੇ ਉਹ ਜਿਹੜਾ ਲੰਗੋਟਾ ਹੁੰਦਾ ਉਹ ਸਾਡੇ ਆਪਣੀ ਮਾਂ ਦੇ ਪੈਰਾਂ ਨੂੰ ਲਾਉਣਾ, ਤੇ ਸਾਨੂੰ ਆਦਤ ਬਣ ਗਈ, ਸਾਨੂੰ ਜਦੋਂ ਵੀ ਕੋਈ ਨਵਾਂ ਕੱਪੜਾ ਮਿਲਦਾ ਤੇ ਦਾਦੀ ਦੇ ਪੈਰਾਂ ਨੂੰ ਲਾਉਣਾ ਤੇ ਉਹਨੇ ਕਹਿਣਾ ਮੇਰਾ ਪੁੱਤ ਇਹ ਪਾੜੇ ਤੇ ਨਵਾਂ ਸੁਆਵੇ। ਔਰ ਉਹ ਦਾਦੀ ਜੀ ਮੇਰੇ ਨਾਲ ਅੰਮ੍ਰਿਤਸਰ ਸਾਹਿਬ ਆ ਗਏ, ਇੱਕ ਸੌ ਤੇਰਾਂ ਸਾਲ ਦੇ ਹੋ ਕੇ ਦੁਨੀਆ ਤੋਂ ਗਏ। ਤੇ ਮੈਂ ਪੁੱਛਿਆ, ਮਾਂ ਵੀ ਤੂੰ ਸਾਨੂੰ ਆਹ ਅਸੀਸ ਦੇਣੀ ਸਾਂ ਵੀ ਇਹ ਮੇਰਾ ਪੁੱਤ ਪਾੜੇ ਤੇ ਨਵਾਂ ਸੁਆਵੇ, ਤੇ ਮੈਂ ਕਿਹਾ ਚੰਗੀ ਅਸੀਸ ਦੇਣੀ ਹੈ ਵੀ ਕੱਪੜਾ ਪਾੜ ਦੇ। ਮੈਨੂੰ ਉਹਦੀ ਨਿੱਕੀ ਜਿਹੀ ਗੱਲ ਤੇ ਅਹਿਸਾਸ ਹੋਇਆ ਵੀ ਅਸੀਂ ਕੇਵਲ ਡਿਗਰੀਆਂ ਇਕੱਠੀਆਂ ਕਰੀ ਫਿਰਦੇ ਹਾਂ, ਸਾਡੇ ਪੱਲੇ ਕੱਖ ਨਹੀਂ। ਸਾਡੇ ਬਜ਼ੁਰਗਾਂ ਕੋਲ ਡਿਗਰੀਆਂ ਨਹੀਂ ਸਨ, ਪਰ ਜਿੰਨੇ ਸਿਆਣੇ ਉਹ ਸਨ, ਅਸੀਂ ਓਨੇ ਸਿਆਣੇ ਨਹੀਂ। ਅਸੀਂ ਤਾਂ ਆਪਣੀਆਂ ਕੰਧਾਂ ਤੇ ਹੰਕਾਰ ਦੇ ਸਰਟੀਫਿਕੇਟ ਲਾਏ ਵੀ ਮੈਂ ਐਮ ਏ ਕੀਤੀ, ਮੈਂ ਪੀ ਐਚ ਡੀ ਕੀਤੀ ਹੈ, ਕੰਧਾਂ ਤੇ ਕਾਲੀਆਂ ਕੀਤੀਆਂ ਨੇ। ਪਰ ਨਮਸਕਾਰ ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਕੋਲ ਡਿਗਰੀ ਕੋਈ ਨਹੀਂ ਸੀ, ਪਰ ਹਰ ਗੱਲ ਕੋਈ ਨਾ ਕੋਈ ਭਾਵਪੂਰਤ ਸੀ। ਮੈਂ ਕਿਹਾ ਮਾਂ ਤੂੰ ਸਾਨੂੰ ਚੰਗੀ ਸੀਸ ਦੇਣੀ ਸੀ, ਮੇਰਾ ਪੁੱਤ ਪਾੜੇ ਤੇ ਨਵਾਂ ਹੰਢਾਵੇ। ਗੁਰਮੁਖੋ ਮੇਰਾ ਹੈਰਾਨ ਹੋ ਗਿਆ ਸੁਣ ਕੇ ਕਿ ਮੇਰਾ ਐਨ ਦਿਮਾਗ ਸਾਫ਼ ਹੋ ਗਿਆ। ਕਹਿੰਦੀ ਪੁੱਤ ਕਦੇ ਕਿਸੇ ਨੇ ਖੱਫਣ ਪਾੜਿਆ? ਮੈਂ ਚੁੱਪ ਹੋ ਗਿਆ। ਕਹਿੰਦੀ ਪੁੱਤ ਭਾਵੇਂ ਵੀ ਮੇਰਾ ਪੁੱਤ ਕੱਪੜਾ ਪਾੜੇ, ਪਾੜੇਗਾ ਤਾਂ ਜੇ ਸਰੀਰ ਹਰਕਤ ਕਰੇਗਾ, ਜੇ ਹਿੱਲੇਗਾ ਕੰਮ ਕਰੇਗਾ ਤਾਂ ਹੀ ਕੱਪੜਾ ਪਾੜੇਗਾ ਨਾ। ਤੇ ਕਦੇ ਖੱਪਣ ਪਾਟਾ ਵੇਖਿਆ ਹੀ? ਤੁਸੀਂ ਯਕੀਨ ਕਰਿਆ ਜੇ, ਮੈਂ ਆਪਣੀ ਦਾਦੀ ਦੇ ਪੈਰਾਂ ਤੇ ਸਿਰ ਰੱਖ ਕੇ ਆਖਿਆ, ਮਾਂ ਧੰਨ ਤੁਸੀਂ ਤੇ ਧੰਨ ਤੁਹਾਡਾ ਗਿਆਨ, ਅਸੀਂ ਤਾਂ ਕੇਵਲ ਕਾਗਜ਼ਾਂ ਜੋਗੇ ਹਾਂ। ਮੈਂ ਇਹ ਗੱਲ ਤੁਹਾਨੂੰ ਤਾਂ ਕਹੀ ਹੈ, ਅੱਗੇ ਕਿਸੇ ਨੇ ਆਉਣਾ ਤੇ ਆਪਾਂ ਸਿੱਖ ਹਾਂ ਤੇ ਸਾਨੂੰ ਹਦਾਇਤ ਆਗੇ ਆਪ ਸਿੰਘ ਜੋ ਆਵੇ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਤੇ ਹੁਣ ਪਤਾ ਕੀ ਹੈ, ਜਿਹੜਾ ਕੋਈ ਮਿਲਦਾ ਤੇ ਆਪਾਂ ਕਹਿੰਦੇ ਕੀ ਹਾਲ, ਕਹਿੰਦਾ ਜੀ ਤੁਹਾਡੀ ਕਿਰਪਾ ਹੈ। ਇਹ ਬਿਲਕੁਲ ਮਨਮਤ ਜੇ। ਉਹ ਸ਼ਰਾਬੀ ਹੈ ਤੇ ਫਿਰ ਉਹ ਗੁਰਮੁਖ ਸ਼ਰਾਬ ਦੀ ਕਿਰਪਾ ਕਰੇਗਾ, ਲਾਲਾ ਪੈਗ ਸ਼ਰਾਬੀ ਦੇ ਗੋਡੀਂ ਹੱਥ ਲਾਵਾਂਗੇ ਤੇ ਆਪਾਂ ਕਹਿੰਦੇ, ਉਹ ਕਹਿੰਦਾ ਪੁੱਤਰਾ ਕੀ ਹਾਲ, ਤਾਂ ਆਪਾਂ ਕਹਿੰਦੇ ਤਾਇਆ ਜੀ ਤੁਹਾਡੀ ਕਿਰਪਾ ਹੈ, ਤੇ ਉਹਦੀ ਕਿਰਪਾ ਤਾਂ ਪੱਗ ਪੈਗ ਲਾ ਲਾ।
ਹੁਣ ਉਹ ਦਿਹਾੜੀ 'ਚ ਨੌ ਆਂਡੇ ਖਾਂਦਾ ਤੇ ਉਹਨੇ ਕਹਿਣਾ ਪੁੱਤ ਤਿੰਨ ਤੂੰ ਲੈ ਲੈ ਤੇ ਨੌ ਮੈਂ ਖਾ ਲਾਂਗਾ, ਦਰਜਨ ਪੂਰੀ ਹੋ ਜੂ। ਅਸੀਂ ਸਿੱਖ ਹਾਂ। ਗੁਰੂ ਕੀ ਬਾਣੀ ਥਾਂ ਥਾਂ ਤੇ ਗੁਰ ਪ੍ਰਸਾਦ ਗੁਰ ਪ੍ਰਸਾਦ ਲਿਖਿਆ, ਕਿਤੇ ਬੰਦੇ ਦੀ ਕਿਰਪਾ ਨਹੀਂ। ਬੜਾ ਇਹ ਗਲਤ ਰਿਵਾਜ ਚੱਲਿਆ ਵੀ ਜਿਹੜਾ ਵੀ ਆਉਂਦਾ ਉਹਦੇ ਗੋਡਿਆਂ ਨੂੰ ਚੰਬੜੀ ਜਾਂਦੇ ਨੇ। ਮੈਂ ਬਹੁਤ ਫੇਰਾਂ ਤਵਾ ਲਾਇਆ ਪਰ ਲੋਕੀ ਖੜਾ ਨਹੀਂ ਛੱਡਦੇ। ਦਰਬਾਰ ਸਾਹਿਬੋਂ ਮੈਂ ਡਿਊਟੀ ਦੇ ਕੇ ਨਿਕਲਿਆ ਤੇ ਤਿੰਨ ਬੰਦੇ ਮੇਰੇ ਗੋਡਿਆਂ ਨੂੰ ਚੰਬੜ ਗਏ ਲਾਚੀ ਬੇਰੀ ਦੇ ਕੋਲ ਜਿੱਥੇ ਪ੍ਰਸ਼ਾਦ ਲੈਂਦੇ ਆ। ਮੈਂ ਕਿਹਾ ਗੁਰਮੁਖੋ ਗੱਲ ਖਰਾਬ ਹੋਈ। ਕਹਿੰਦੇ ਬਾਬਾ ਜੀ ਕੀ ਹੋਇਆ? ਮੈਂ ਕਿਹਾ ਬੰਦਾ ਮੈਂ ਇੱਕ ਆ, ਗੋਡੇ ਦੋ ਨੇ, ਤੁਸੀਂ ਤਿੰਨ ਵੰਡੋਗੇ ਕਿਵੇਂ? ਕੱਚੇ ਹੋ ਗਏ। ਮੈਂ ਕਿਹਾ ਗੋਡੇ ਲਾਹ ਕੇ ਮੇਰੇ ਲੈ ਜਾਓ, ਮੈਂ ਨਵੇਂ ਪਵਾ ਲਾਂਗਾ, ਕਿਉਂਕਿ ਅੰਮ੍ਰਿਤਸਰ ਗੋਡੇ ਬੜੇ ਵਧੀਆ ਪੈਂਦੇ ਤੇ ਨਾਲੇ ਪੁਰਾਣੇ ਸੱਤਰ ਪਝੱਤਰ ਸਾਲ ਦੇ ਗੋਡੇ ਇੰਨੇ ਪੁਰਾਣੇ ਤੇ ਕਰਨੇ ਹੁਣ ਕੀ ਨਵੇਂ ਲਵਾਈਏ, ਕੱਚੇ ਹੋ ਗਏ। ਮੇਰੇ ਕਹਿਣ ਤੋਂ ਭਾਵ ਮੈਂ ਤੁਹਾਨੂੰ ਅਸਾਰਿਆ ਨਹੀਂ, ਮੈਂ ਗੁਰੂ ਰਾਮਦਾਸ ਦੇ ਦਰ ਦਾ ਕੂਕਰਾਂ ਕੋ ਮੈਸੇਜ ਦੇਣਾ ਚਾਹੁੰਦਾ, ਜਣੇ ਖਣੇ ਨੂੰ ਮੱਥਾ ਨਾ ਟੇਕਿਆ ਕਰੋ। ਅਸੀਂ ਮੱਥਾ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹੋ, ਸਭ ਤੋਂ ਪਹਿਲਾਂ ਉਹਨਾਂ ਮੰਗਲ ਕੀਤਾ, ਉਹ ਕਹਿੰਦੇ ਨਮਸਕਾਰ ਗੁਰਦੇਵ ਨੂੰ, ਸਤਿਨਾਮ ਜਿਨ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਇਹ ਸਭ ਤੋਂ ਪਹਿਲਾ ਮੰਗਲ ਜੇ ਭਾਈ ਗੁਰਦਾਸ ਦੀਆਂ ਵਾਰਾਂ ਦਾ। ਨਮਸਕਾਰ ਗੁਰਦੇਵ ਨੂੰ, ਗੁਰੂਦੇਵ ਨੂੰ ਨਮਸਕਾਰ ਕਰੀਏ। ਕਿਉਂ? ਸਤਿਨਾਮ ਜਿਨ ਮੰਤਰ ਸੁਣਾਇਆ, ਜਿਹਨੇ ਸੱਚਾ ਸਾਨੂੰ ਨਾਮ ਦਿੱਤਾ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਜਿਹੜਾ ਇਸ ਸੰਸਾਰ ਡੁੱਬਣ ਤੇ ਤਰਨ ਵਾਲਾ ਨਾ, ਇਹਦੇ ਚੋਂ ਕੱਢ ਕਰਕੇ ਸਾਨੂੰ ਮੁਕਤੀ ਵਾਲੇ ਪਾਸੇ ਵੱਲ ਤੋਰਿਆ, ਗੁਰੂ ਨੂੰ ਨਮਸਕਾਰ ਤਾਂ ਹੈ। ਨਮਸਕਾਰ ਕੇਵਲ ਤੇ ਕੇਵਲ ਗੁਰਦੇਵ ਨੂੰ ਕਰੀਏ। ਰੋ ਵਿਚਾਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਮੇਰੀ ਮਾਂ ਨੇ ਮੇਰੇ ਸਿਰ ਤੇ ਹੱਥ ਰੱਖ ਕੇ, ਹੁਣ ਇੱਕ ਹੋਰ ਗੱਲ ਮੈਨੂੰ ਸਾਹਮਣੇ ਆ ਗਈ, ਬੀਬੀਆਂ ਨੂੰ ਗੁੱਸਾ ਕਰਨਾ ਪਰ ਹੈ ਸੱਚੀ। ਬੀਬੀਆਂ ਦੇ ਬਾਹਰ ਭਰਾ ਆਉਂਦੇ ਨੇ ਬਾਹਰੋਂ, ਕਹਿੰਦੀ ਮੇਰਾ ਵੀਰ ਆਇਆ ਕੈਨੇਡਾ ਤੋਂ। ਮੈਂ ਕਿਹਾ ਜੰਮ ਜੰਮ ਆਵੇ। ਤੇ ਆਪਣੇ ਬੱਚਿਆਂ ਨੂੰ ਕਹਿਣ ਲੱਗਿਆ ਮਾਮੇ ਨੂੰ ਸੀ ਆਫ ਕਰਿਆ। ਮੈਂ ਕਿਹਾ ਤੇਰਾ ਬੇੜਾ ਤਰਜੇ ਹੋ ਜੇ ਬੀਬੀ, ਚੰਗਾ ਕੰਮ ਕਰਨ ਲੱਗੀ ਹੈ। ਸੀ ਆਫ ਤਾਂ ਕਹਿੰਦੇ ਦੀਵਾ ਬੁਝਾ ਦਿਓ ਤੇ ਮਾਮੇ ਭਰਾ ਨੂੰ ਮਾਰਨ ਲੱਗੀ ਹੈ। ਨਵਾਂ ਲਫ਼ਜ਼ ਸੀ ਆਫ ਕਰਿਆ, ਆਫ ਕਹਿੰਦੇ ਨੇ ਬੁਝਾਉਣ ਨੂੰ, ਇਹ ਨਵੀਂ ਬੋਲੀ ਆ ਗਈ। ਸੀ ਆਫ ਕਰਿਆ ਤੇ ਜਦੋਂ ਮਾਮੇ ਨੂੰ ਬਾਹਰੋਂ ਬਾਹਰ ਕੱਢਦੇ ਨੇ, ਉਹ ਕਹਿੰਦੇ ਨੇ ਟਾਏ ਟਾਏ, ਤੇ ਮਾਮਾ ਕਹਿੰਦਾ ਆਏ ਆਏ। ਮੈਂ ਪੁੱਛਿਆ ਇਹਦਾ ਅਰਥ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਕਹਿੰਦੇ, ਮੈਂ ਦੱਸਦਾ, ਮੈਂ ਕਿ ਦੱਸੋ ਜੀ। ਕਹਿੰਦੇ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤੇ ਉਹ ਮਥੇ ਧਰਮ ਰਾਏ। ਹਾਏ ਹਾਏ ਮਰੇ ਤੇ ਕਰੀਦਾ, ਇਹ ਨਵਾਂ ਹੀ ਸ਼ਗਨ ਆ ਗਿਆ, ਹਾਏ ਹਾਏ ਤੇ ਟਾਏ ਟਾਏ।
ਵਾਹਿਗੁਰੂ ਕਿਹਾ ਕਰੋ, ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਤੇ ਵਾਹਿਗੁਰੂ ਦੇ ਬਾਰੇ ਭਾਈ ਗੁਰਦਾਸ ਨੇ ਤੇ ਇੱਥੋਂ ਤੱਕ ਲਿਖ ਦਿੱਤਾ ਹੈ, ਜੈਸੇ ਅੜਸਠ ਤੀਰਥ ਪਰਸ ਕੀਏ, ਜੁਗ ਚਾਰ ਰਹਿਓ ਕਲਾ ਚੜਿਓ। ਅਠਾਹਠ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਤੇ ਚਾਰ ਜੋ ਕੈਲਾਸ਼ ਪਰਬਤ ਤੇ ਤਪੱਸਿਆ ਕਰਨੀ। ਮੈਂ ਵਾਹਿਗੁਰੂ ਦੀ ਗੱਲ ਕਰਨ ਲੱਗਾ ਜੇ। ਅਠਾਹਠ ਤੀਰਥਾਂ ਦੀ ਯਾਤਰਾ ਕਰਨੀ, ਇਸ਼ਨਾਨ ਪਾਨ ਕਰਨਾ ਤੇ ਚਾਰ ਯੁੱਗ ਦਾ ਭਾਵ ਹੁੰਦਾ ਜਿਹੜਾ ਸਤਯੁਗ ਹੈ ਨਾ, ਇਹਦੀ ਉਮਰ ਲਿਖੀ ਜੇ ਸਤਾਰਾਂ ਲੱਖ ਅਠਾਹਠ ਹਜ਼ਾਰ ਵਰਾ। ਤ੍ਰੇਤੇ ਦੀ ਉਮਰ ਹੈ ਬਾਰਾਂ ਲੱਖ ਛਿਆਨਵੇਂ ਹਜ਼ਾਰ ਵਰਾ। ਦੁਆਪਰ ਦੀ ਉਮਰ ਅੱਠ ਲੱਖ ਚੌਂਹਠ ਹਜ਼ਾਰ ਵਰਾ ਤੇ ਕਲਯੁਗ ਦੀ ਉਮਰ ਚਾਰ ਲੱਖ ਬੱਤੀ ਹਜ਼ਾਰ ਵਰਾ। ਇਹ ਸਾਰ ਨੂੰ ਪਲੱਸ ਕਰਨਾ ਹੈ। ਕਹਿੰਦੇ ਕਿ ਇੰਨਾ ਸਮਾਂ ਬੰਦਾ ਕੈਲਾਸ਼ ਪਰਬਤ ਤੇ ਬੈਠ ਕੇ ਬੰਦਗੀ ਕਰੇ, ਅਠਾਹਠ ਤੀਰਥਾਂ ਦਾ ਇਸ਼ਨਾਨ, ਚਾਰ ਯੁੱਗ ਕੈਲਾਸ਼ ਪਰਬਤ ਤੇ ਬਹਿ ਕੇ ਤਪੱਸਿਆ ਕਰਨੀ। ਇੱਥੇ ਬਸ ਨਹੀਂ, ਜੈਸੇ ਕੋਟ ਜਨਮ ਤਬ ਅਰਧ ਮੁਖੀ ਬਸੰਤਰ ਮੈਂ ਧੰਦਾ ਦਇਓ। ਇੱਕ ਕਰੋੜ ਜਨਮ ਲੈ ਕੇ ਜਿਵੇਂ ਸਾਡੇ ਹਿੰਦੂ ਭਰਾ ਹਵਨ ਕਰਦੇ ਨੇ ਨਾ, ਉਹਦੇ ਸਮਗਰੀ ਪਾਉਂਦੇ ਨੇ। ਕਹਿੰਦੇ ਕਿ ਇੱਕ ਮਨੁੱਖ ਕਰੋੜ ਜਨਮ ਲੈ ਕੇ ਤੇ ਆਪਣੀਆਂ ਮਾਸ ਦੀਆਂ ਬੋਟੀਆਂ ਕਰ ਕਰਕੇ ਅੱਗ ਵਿੱਚ ਹਵਨ ਕਰੇ, ਇੱਕ ਕਰੋੜ ਵੀਰਾਂ। ਮੈਂ ਨਹੀਂ ਜੀ ਕਹਿੰਦਾ, ਭਾਈ ਸਾਹਿਬ ਭਾਈ ਗੁਰਦਾਸ ਦੇ ਲਫ਼ਜ਼ ਬੋਲ ਨੇ। ਆਪਾਂ ਕਹਿੰਦੇ ਵਾਹਿਗੁਰੂ ਕਹਿਣ ਨਾਲ ਕੀ, ਵਾਹਿਗੁਰੂ ਭਾਈ ਗੁਰਦਾਸ ਕਹਿੰਦੇ ਮੈਂ ਦੱਸਦਾ ਕੀ ਹੋਵੇਗਾ। ਕਹਿੰਦੇ ਜੈਸੇ ਲਾਖ ਮਾਰ ਕੁਰਸ਼ੇਤਰ ਮੇ ਆਸੋ ਮੇ ਜਗ ਅਭੰਗ ਠਇਓ। ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੂ ਸੰਸਕਾਰਾਂ ਦੇ ਮੁਤਾਬਕ ਕੁਰਸ਼ੇਤਰ ਦੀ ਧਰਤੀ ਨੂੰ ਬਹੁਤ ਪਵਿੱਤਰ ਮੰਨਿਆ ਗਿਆ। ਜਿਹੜਾ ਅਠਾਹਠ ਅਠਤਾਲੀ ਕੋਹ ਦਾ ਏਰੀਆ ਨਾ, ਉਹਨੂੰ ਉਹ ਬਹੁਤ ਪਵਿੱਤਰ ਮੰਨਦੇ ਨੇ ਕੁਰਸ਼ੇਤਰ ਦੀ ਧਰਤੀ ਵਿੱਚ।